ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਕਣਕ ਦੇ ਵਿੱਚ ਜੋ ਨਦੀਨ ਨਾਸ਼ਕ ਆਪਾਂ ਸਪਰੇਅ ਕਰਨੇ ਹੈ, ਉਹਨਾਂ ਦੌਰਾਨ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣੀਆਂ। ਦਵਾਈਆਂ ਬਾਰੇ ਆਪਾਂ ਗੱਲ ਅਗਲੀ ਵੀਡੀਓ 'ਚ ਕਰਾਂਗੇ। ਸਾਵਧਾਨੀਆਂ ਦੀ ਗੱਲ ਕਿਉਂ? ਕਿਉਂਕਿ ਦੋਸਤੋ, ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜਿੱਥੇ ਦਵਾਈਆਂ ਵੀ ਕਈ ਵਾਰੀ ਘੱਟ ਕੰਮ ਕਰਦੀਆਂ, ਉੱਥੇ ਹੀ ਜੇਕਰ ਸਾਡੀ ਸਪਰੇਅ ਦੇ ਵਿੱਚ ਗਲਤੀ ਰਹਿ ਜੇ ਤਾਂ ਸਾਨੂੰ ਖਾਮਿਆਜਾ ਭੁਗਤਣਾ ਪੈਂਦਾ ਹੈ। ਇਸ ਕਰਕੇ ਸਾਨੂੰ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਰੱਖਣਾ ਚਾਹੀਦਾ ਹੈ, ਉਹ ਆਪਾਂ ਪਹਿਲਾਂ ਗੱਲ ਕਰਾਂਗੇ। ਕਿਹੜੀ-ਕਿਹੜੀ ਦਵਾਈ ਵਰਤਣੀ ਹੈ, ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤਾਂ ਇਸ ਵੀਡੀਓ 'ਚ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜ਼ਮੀਨ, ਜੇਕਰ ਤੁਹਾਡੀ ਜ਼ਮੀਨ ਦੇ ਵਿੱਚ ਸਿੱਲ ਜ਼ਿਆਦਾ ਹੈ, ਆਹ ਤਾਂ ਚਲੋ ਖੇਤ ਇਸ ਸਮੇਂ ਇਹ 'ਚ ਹਜੇ ਪਹਿਲਾਂ ਪਾਣੀ ਲੱਗਣ ਵਾਲਾ ਹੈ, ਲੇਕਿਨ ਜਿਹੜੇ ਖੇਤਾਂ 'ਚ ਆਪਣਾ ਪਾਣੀ ਲੱਗਿਆ ਹੈਗਾ, ਲੱਗਣ ਤੋਂ ਬਾਅਦ ਪਹਿਲੇ ਪਾਣੀ ਤੋਂ ਬਾਅਦ 'ਚ ਆਪਾਂ ਸਪਰੇਅ ਕਰਦੇ ਹਾਂ। ਜੇਕਰ ਸਿੱਲ ਘੱਟ ਹੈ ਖੇਤ ਦੇ ਵਿੱਚ ਤਾਂ ਦਵਾਈ ਪੂਰਾ ਅਸਰ ਨਹੀਂ ਕਰੇਗੀ। ਜੇ ਜ਼ਮੀਨ ਬਾਹਲੀ ਗਿੱਲੀ ਹੈ, ਪੈਰ ਖੁੱਭਦਾ ਹੈ, ਤਾਂ ਉਸ ਸਮੇਂ ਤੁਹਾਡੀ ਕਣਕ ਸੜੇਗੀ ਤੇ ਨਦੀਨ ਨਹੀਂ ਮਰੇਗਾ। ਤਾਂ ਫਿਰ ਕੋਸ਼ਿਸ਼ ਕਰੋ ਜਿਹੜੀ ਮਿੱਟੀ ਹੈ, ਜਿਹੜਾ ਖੇਤ ਹੈ, ਇਹਦੀ ਉੱਪਰੀ ਸਤ੍ਹਾ ਚਿੱਟੀ ਨਾ ਹੋਵੇ ਤੇ ਨਾ ਹੀ ਇੰਨੀ ਗਿੱਲੀ ਹੋਵੇ ਕਿ ਪੈਰ ਖੁੱਭੇ ਜਾਂ ਪੈਰ ਛਪੇ। ਕਣਕ ਦੀ ਉਮਰ ਦਾ ਵੀ ਬਹੁਤ ਵੱਡਾ ਰੋਲ ਹੈ। ਕਣਕ ਦੀ ਉਮਰ ਮਤਲਬ ਕਿ ਕਣਕ ਦੀ ਉਮਰ ਦਾ ਸਿੱਧਾ ਸੰਬੰਧ ਨਾਲ ਉਹਦੇ ਆ ਗਿਆ ਕਿ ਨਦੀਨ ਦੀ ਉਮਰ ਵੀ ਉਹੋ ਜਿਹੀ ਹੋਊਗੀ, ਕਿਉਂਕਿ ਕਈ ਵਾਰੀ ਨਦੀਨ ਕਣਕ ਦੇ ਨਾਲ ਹੀ ਉਗਾਉਂਦਾ ਹੈ। ਤਾਂ ਫਿਰ ਕੋਸ਼ਿਸ਼ ਕਰੋ ਕਿ ਪਹਿਲਾ ਪਾਣੀ ਸਮੇਂ ਸਿਰ ਦੇਵੋ। ਹੁਣ 2025 ਦੇ ਵਿੱਚ ਤਾਂ ਦੇਖੋ ਮੌਸਮ ਕਿੱਡਾ ਵਧੀਆ ਹੈ, ਮੌਸਮ ਖੁਸ਼ਕ ਹੈ, ਧੁੱਪਾਂ ਲੱਗ ਰਹੀਆਂ, ਤਾਂ ਤੁਸੀਂ ਇਹਦੇ ਵਿੱਚ ਜੇ ਸਪਰੇਅ ਕਰੋਗੇ ਤਾਂ ਵਧੀਆ ਤਰੀਕੇ ਦੇ ਨਾਲ, ਜੇ ਸਹੀ ਟਾਈਮ 'ਤੇ ਪਾਣੀ ਪਹਿਲਾਂ ਲਾਉਂਗੇ ਤਾਂ ਵਧੀਆ ਤਰੀਕੇ ਦੇ ਨਾਲ ਕਣਕ ਪੀਲੀ ਵੀ ਨਹੀਂ ਪਊਗੀ ਤੇ ਵਧੀਆ ਹਰੀ ਹਰੀ ਚੱਲੂਗੀ। ਤਾਂ ਫਿਰ ਹੁਣ ਸਾਨੂੰ ਇਹ ਧਿਆਨ ਰੱਖਣਾ ਪਊਗਾ ਜੀ, 2,4-D ਦੀ ਸਪਰੇਅ ਹੈ ਉਹ 35 ਤੋਂ 45 ਦਿਨ ਦੇ ਵਿੱਚ ਵਿੱਚ ਕਰ ਦੇਣੀ ਹੈ। ਜੇ ਤੁਸੀਂ ਇਸ ਤੋਂ ਬਾਅਦ 'ਚ ਕਰੋਗੇ ਤਾਂ ਛਿੱਟੇ ਵਿੰਗੇ ਟੇਢੇ ਨਿਕਲਣਗੇ, ਹੋਰ ਦਿੱਕਤਾਂ ਆਉਣਗੀਆਂ। ਜੇ ਆਪਣੀ ਕਣਕ ਛੇਤੀ ਹੈ ਫਿਰ ਆਪਾਂ 45 ਤੋਂ 55 ਦਿਨ ਦੇ ਵਿੱਚ 2,4-D spray ਕਰਨੀ ਹੈ। ਜੇ ਇਸ ਤੋਂ ਪਿੱਛੋਂ ਕਰਦੇ ਹੋ ਤਾਂ ਛਿੱਟੇ ਮੁੜੇ ਨਿਕਲਦੇ ਆ। ਸਪਰੇਅ ਅਸੀਂ ਮਹਿੰਗੀ ਤੋਂ ਮਹਿੰਗੀ ਲੈ ਲੈਂਦੇ ਹਾਂ, ਲੇਕਿਨ ਪਾਣੀ 'ਚ ਕਈ ਵਾਰੀ ਕੰਜੂਸੀ ਕਰ ਜਾਂਦੇ ਹਾਂ। ਕੋਸ਼ਿਸ਼ ਕਰੋ ਕਿ ਇੱਕ ਕਿੱਲੇ ਦੇ ਵਿੱਚ ਆਪਾਂ 150 ਲੀਟਰ ਪਾਣੀ ਦਾ ਵਰਤੀਏ। ਕਈ ਵਾਰੀ ਕਿਸਾਨ ਵੀਰ ਜ਼ਿਆਦਾ ਪਾਣੀ ਵਰਤਦੇ ਆ, ਉਹ ਵੀ ਨਹੀਂ ਓਨਾ ਚੰਗਾ ਤੇ ਘੱਟ ਵੀ ਨਹੀਂ। 150 ਲੀਟਰ ਦੇ ਲਗਭਗ ਤੁਸੀਂ ਰੱਖੋ, ਉਹ ਆਪਣਾ ਵਧੀਆ ਆਪਣੇ ਖੇਤ ਦੇ ਵਿੱਚ ਰਹੇਗਾ। ਨੋਜ਼ਲ ਦੇ ਵਿੱਚ ਬੜੀ ਵੱਡੀ ਗਲਤੀ ਹੁੰਦੀ ਹੈ। ਅੱਜ ਕੱਲ੍ਹ ਤਾਂ ਅਸੀਂ ਗੰਨ ਦੇ ਨਾਲ ਹੀ ਸਪਰੇਅ ਕਰਨ ਲੱਗ ਪਏ ਹਾਂ। ਗਨ ਕਲਚਰ ਸਹੀ ਨਹੀਂ ਹੈਗਾ। ਜਾਂ ਤਾਂ ਅੱਜਕੱਲ੍ਹ ਬੂਮ ਅਵੇਲੇਬਲ ਹੈ, ਉਹਦੇ ਨਾਲ ਸਪਰੇਅ ਕਰ ਲਓ, ਨਹੀਂ ਤਾਂ ਫਿਰ ਜਿਹੜੀ ਨੋਜ਼ਲ ਹੈ, ਜਿਵੇਂ ਤੁਹਾਡੀ ਸਕਰੀਨ 'ਤੇ ਦਿਖਾਈ ਹੈ, ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਵਰਤੋ। ਗੋਲ ਨੋਜ਼ਲ ਦੇ ਨਾਲ ਸਪਰੇਅ ਕਰਨਾ, ਗਨ ਦੇ ਨਾਲ ਸਪਰੇਅ ਕਰਨਾ, ਉਹ ਨਦੀਨ ਨਾਸ਼ਕ ਦੇ ਲਈ ਓਨਾ ਸਹੀ ਨਹੀਂ ਹੈਗਾ।
ਬਾਕੀ ਕਈ ਕਿਸਾਨ ਵੀਰਾਂ ਨੇ ਤਜਰਬਾ ਹਾਸਲ ਕਰ ਲਿਆ ਹੈ ਕਿ ਗੰਨ ਦੇ ਨਾਲ ਸਪਰੇਅ ਕਰਦੇ ਆ, ਗੰਨ ਦਾ ਫੁਹਾਰਾ ਮੋਟਾ ਕਰ ਲੈਂਦੇ ਆ, ਤਾਂ ਉਹਦੇ ਨਾਲ ਉਹਨਾਂ ਨੂੰ ਰਿਜ਼ਲਟ ਮਿਲਦੇ ਆ। ਲੇਕਿਨ ਪ੍ਰੋਪਰ ਰਿਜ਼ਲਟ ਲੈਣਾ ਹੈ ਤਾਂ ਸਾਨੂੰ ਕੱਟ ਵਾਲੀ ਜਾਂ ਟੱਕ ਵਾਲੀ ਨੋਜ਼ਲ ਜਾਂ ਬੂਮ ਸਪਰੇਅਰ ਹੀ ਵਰਤਣਾ ਪਏਗਾ, ਉਹਦੇ ਨਾਲ ਹੀ ਪੂਰੇ ਝਾੜ ਜਾਂ ਪੂਰਾ ਨਦੀਨ ਮਰੇਗਾ। ਤੇ ਜਿਹੜੀ ਨੋਜ਼ਲ ਹੈ ਜਿਹੜਾ ਅਸੀਂ ਸਪਰੇਅ ਕਰ ਰਹੇ ਹਾਂ, ਤਾਂ ਉਸ ਸਮੇਂ ਤੁਹਾਡੇ ਸਾਹਮਣੇ ਕਣਕ ਦਿਖ ਰਹੀ ਹੈ, ਕਣਕ ਦੇ ਟੀਸੀ ਤੋਂ 1.5 ਫੁੱਟ ਉੱਚੀ ਨੋਜ਼ਲ ਰੱਖਣੀ ਪਊਗੀ, ਤਾਂ ਜਾ ਕੇ ਜਿਹੜਾ ਸਪਰੇਅ ਹੈ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਹੋਏਗਾ। ਉਚਾਈ ਦਾ ਵੀ ਧਿਆਨ ਰੱਖਣਾ ਹੈ। ਤੇ ਫਿਰ ਨੋਜ਼ਲ ਅਸੀਂ ਹਿਲਾਉਣੀ ਨਹੀਂ, ਇਹ ਨਹੀਂ ਕਿ ਤੁਸੀਂ ਸੱਜੇ ਖੱਬੇ ਸੱਜੇ ਖੱਬੇ ਕਰਦੇ ਰਹੋਗੇ, ਤਾਂ ਉਹ ਤਰੀਕਾ ਵੀ ਸਹੀ ਨਹੀਂ ਹੈਗਾ। ਇਸ ਤੋਂ ਅੱਗੇ ਜੇ ਅਸੀਂ ਗੱਲ ਕਰੀਏ ਕਿ ਕਿਹੜਾ ਨਦੀਨਨਾਸ਼ਕ ਵਰਤਣਾ ਹੈ, ਭਾਵੇਂ ਕਿ ਸਾਡੇ ਖੇਤਾਂ ਦੇ ਵਿੱਚ ਇਹ ਨਿਸ਼ਚਿਤ ਹੋ ਚੁੱਕਾ ਹੈ ਕਿ ਅਸੀਂ ਕਿਹੜਾ ਕਿਹੜਾ ਨਦੀਨਨਾਸ਼ਕ ਦਵਾਈਆਂ ਨਦੀਨਨਾਸ਼ਕ ਕਿਹੜੀ ਕਿਹੜੀ ਨਦੀਨਨਾਸ਼ਕ ਦਵਾਈ ਨਦੀਨ ਮਾਰਦੀ ਹੈ, ਪਰ ਸਾਨੂੰ ਇਹ ਧਿਆਨ ਰੱਖਣਾ ਪਊਗਾ ਕਿ ਜੇ ਅਸੀਂ ਇੱਕੋ ਨਦੀਨਨਾਸ਼ਕ ਗਰੁੱਪ ਹਰ ਸਾਲ ਖੇਤ ਦੇ ਵਿੱਚ ਵਰਤ ਰਹੇ ਹਾਂ, ਤਾਂ ਉਹਦੇ ਨਾਲ ਉਹ ਨਦੀਨ ਖੇਤ ਚੋਂ ਮਰਨੋਂ ਹਟ ਜਾਏਗਾ। ਤਾਂ ਫਿਰ ਇਹਦੇ ਲਈ ਕੀ ਕਰਾਂਗੇ? ਤਾਂ ਫਿਰ ਇਹਦੇ ਲਈ ਅਸੀਂ ਇੱਕ ਸਾਲ ਇੱਕ ਗਰੁੱਪ ਵਰਤਿਆ, ਦੂਜੇ ਸਾਲ ਦੂਜਾ ਗਰੁੱਪ ਵਰਤਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਉਹਦੇ ਵਿੱਚ ਨਦੀਨ ਦੇ ਵਿੱਚ ਪ੍ਰਤੀਰੋਧੀ ਸ਼ਕਤੀ ਨਾ ਆ ਜਾਵੇ। ਧਿਆਨ ਇਹ ਰੱਖੋ ਕਿ ਜਦੋਂ ਵੀ ਨਦੀਨਨਾਸ਼ਕ ਦਵਾਈ ਵਰਤਦੇ ਹੋ ਤਾਂ ਉਹਦਾ ਜਿਹੜਾ ਨਾਲ ਲੇਬਲ ਦਿੱਤਾ ਗਿਆ, ਨਾਲ ਉਹਦੇ ਜੋ ਇੱਕ ਕਾਗਜ਼ ਜਿਹਾ ਹੁੰਦਾ, ਉਹਨੂੰ ਆਪਾਂ ਜ਼ਰੂਰ ਪੜ੍ਹਨਾ ਹੈਗਾ। ਜਿੰਨੀ ਸਿਫਾਰਸ਼ ਮਾਤਰਾ ਹੈਗੀ ਹੈ ਉਸ ਹਿਸਾਬ ਦੇ ਨਾਲ ਉਹਨੂੰ ਵਰਤਣਾ ਹੈ ਤੇ ਵਰਤਣ ਲੱਗਿਆ ਧਿਆਨ ਰੱਖਣਾ ਹੈ। ਇਸ ਤੋਂ ਬਿਨਾਂ ਜਿਹੜਾ ਅਸੀਂ ਪਾਣੀ ਵਰਤਦੇ ਹਾਂ, ਪਾਣੀ ਦੇ ਵਿੱਚ ਵੀ ਅਕਸਰ ਅਣਗਹਿਲੀ ਹੋ ਜਾਂਦੀ ਹੈ, ਕਿਉਂਕਿ ਅਸੀਂ ਖੇਤ ਦੇ ਵਿੱਚ ਖਾਲ 'ਚ ਖੜ੍ਹਾ ਪਾਣੀ ਜਾਂ ਅਸੀਂ ਇਹ ਰਾਤ ਦਾ ਖੜ੍ਹਾ ਪਾਣੀ ਉਹ ਵਰਤਦੇ ਹਾਂ। ਦੇਖੋ, ਇੱਥੇ ਗੱਲ ਇਹ ਹੈ ਕਿ ਅਸੀਂ ਪਾਣੀ ਤਾਂ ਰਾਤ ਦਾ ਵਰਤਣਾ ਸਾਡੀ ਮਜਬੂਰੀ ਹੁੰਦੀ ਹੈ, ਪਰ ਜਿਹੜਾ ਮੁੱਢਲਾ ਘੋਲ ਬਣਾ ਰਹੇ ਹੋ ਉਹ ਤਾਂ ਆਪਾਂ ਘਰੋਂ ਤਾਜ਼ਾ ਪਾਣੀ ਲਿਜਾ ਸਕਦੇ ਹਾਂ ਨਾ। ਜੇ ਗੰਧਲਿਆ ਪਾਣੀ ਹੈ ਤਾਂ ਦਵਾਈ ਦਾ ਅਸਰ ਘਟਦਾ ਹੈ। ਤਾਜ਼ਾ ਪਾਣੀ ਸਪਰੇਅ ਦੇ ਲਈ ਵਰਤੋਂਗੇ ਤਾਂ ਸਪਰੇਅ ਜ਼ਿਆਦਾ ਕੰਮ ਕਰੂਗੀ। ਰਾਤ ਦਾ ਠੰਡਾ ਪਾਣੀ ਉਸ ਪੂਰਾ ਕੰਮ ਕਈ ਵਾਰੀ ਨਹੀਂ ਕਰਦਾ। ਮੈਂ ਦੇਖਿਆ ਅੱਗੇ ਟੌਪਿਕ ਦੀਆਂ ਪੁੜੀਆਂ ਆਉਂਦੀਆਂ ਹੁੰਦੀਆਂ ਸੀ, ਕਿਸਾਨ ਵੀਰਾਂ ਨੂੰ ਡਰਮੀ 'ਚ ਪਾਈ ਜਾਂਦੇ ਪਾਈ ਜਾਂਦੇ, ਹੱਥ ਨੂੰ ਦੇਖਣਾ ਕਿ 15 ਡਰਮੀ ਇਹ ਪੁੜੀਆਂ ਡਰਮੀ 'ਚ ਹੀ ਪਈਆਂ, ਘੁਲੀਆਂ ਹੀ ਨਹੀਂ, ਕਿਉਂਕਿ ਪਾਣੀ ਹੀ ਠੰਡਾ ਸੀਗਾ। ਹੁਣ ਮੈਂ ਕਈ ਵਾਰ ਇਹ ਵੀ ਦੇਖਿਆ ਕਿ ਸਾਡੇ ਕਿਸਾਨ ਸਾਥੀ ਪਾਣੀ ਨੂੰ ਗਰਮ ਕਰਨ ਦੀ ਕੋਸ਼ਿਸ਼ ਕਰਦੇ ਹੈ। ਗਰਮ ਕਰਨਾ ਪਾਣੀ ਸਹੀ ਗੱਲ ਨਹੀਂ ਹੈਗੀ। ਜੇ ਗਰਮ ਪਾਣੀ ਕਰੋਗੇ ਤਾਂ ਇਹਦਾ ਮਤਲਬ ਹੈਗਾ ਕਿ ਤੁਸੀਂ ਉਹ ਨੁਕਸਾਨ ਖਾਓਗੇ ਆਪਣਾ। ਪਾਣੀ ਗਰਮ ਨਹੀਂ ਕਰਨਾ, ਇਸ ਚੀਜ਼ ਦਾ ਧਿਆਨ ਤੁਸੀਂ ਰੱਖੋਗੇ। ਪਾਣੀ ਤਾਜ਼ਾ ਹੋਵੇ ਜ਼ਿਆਦਾ ਵਧੀਆ ਗੱਲ ਹੈ, ਲੇਕਿਨ ਗਰਮ ਪਾਣੀ ਕਿਸੇ ਵੀ ਹਾਲਤ ਦੇ ਵਿੱਚ ਆਪਾਂ ਨਹੀਂ ਕਰਨਾ। ਦੋ ਦਵਾਈਆਂ ਦਾ ਮੁੱਢਲਾ ਘੋਲ ਅੱਡ ਅੱਡ ਤਿਆਰ ਕਰੋ। ਗੰਨ ਦੇ ਨਾਲ ਸਪਰੇਅ ਕਰਨ ਤੇ ਦਵਾਈ ਇੱਕਸਾਰ ਨਹੀਂ ਪੈਂਦੀ, ਜਿਹਦੇ ਕਰਕੇ ਜਿੱਥੇ ਪਤਲਾ ਫੁਹਾਰਾ ਉੱਥੇ ਕਣਕ ਸੜ ਜਾਂਦੀ ਹੈ, ਜਿੱਥੇ ਬਾਹਲਾ ਮੋਟਾ ਫੁਹਾਰਾ ਉੱਥੇ ਕਣਕ ਦੇ ਵਿੱਚ ਗੁੱਲੀ ਡੰਡਾ ਵੀ ਨਹੀਂ ਮਰਦਾ, ਤੇ ਜਿਹੜਾ ਜਿੱਥੇ ਸਹੀ ਫੁਹਾਰਾ ਹੈਗਾ, ਕਿਉਂਕਿ ਗੰਨ ਤਿੰਨ ਫੁਹਾਰੇ ਬਣਾਉਂਦੀ ਹੈ, ਤਾਂ ਉੱਥੇ ਨਦੀਨ ਮਰਦਾ। ਇਸ ਕਰਕੇ ਕੋਸ਼ਿਸ਼ ਕਰੋ, ਮੈਂ ਬਹੁਤ ਸਾਰੇ ਖੇਤ ਦੇਖੇ ਹੈ ਜਿਹੜੇ ਕਿ ਗੰਨ ਦੇ ਨਾਲ ਸਪਰੇਅ ਕਰਦੇ, ਵੱਡਾ ਡਰਮ ਹੁੰਦਾ ਤੇ ਖੇਤ ਦਾ ਇੱਕ ਪਾਸਾ ਸੜਿਆ ਹੁੰਦਾ ਤੇ ਇੱਕ ਪਾਸਾ ਸਹੀ ਹੁੰਦਾ, ਤਾਂ ਉਹ ਧਿਆਨ ਰੱਖਣਾ ਪਊਗਾ।
ਕਈ ਵਾਰੀ ਹਵਾ ਵਗਦੀ ਹੁੰਦੀ ਹੈ, ਹਵਾ ਦੇ ਉਲਟ ਦਿਸ਼ਾ ਵਿੱਚ ਸਪਰੇਅ ਨਾ ਕਰੋ। ਵੈਸੇ ਤਾਂ ਸਪਰੇਅ ਆਪਾਂ ਹਵਾ ਰੁਕੀ ਤੋਂ ਜਦੋਂ ਧੁੱਪ ਨਿਕਲੀ ਹੋਵੇ ਉਹਨਾਂ ਦਿਨਾਂ 'ਚ ਕਰੀਏ ਤਾਂ ਜ਼ਿਆਦਾ ਵਧੀਆ। ਜੇਕਰ ਤੁਸੀਂ ਦੇਰ ਸ਼ਾਮ ਤੱਕ ਸਪਰੇਅ ਕਰਦੇ ਹੋ ਤਾਂ ਪਿੱਛੋਂ ਧੁੰਦ ਪੈਣ ਦੇ ਨਾਲ ਦਵਾਈ ਦਾ ਅਸਰ ਘਟਦਾ ਹੈ। ਇੱਕ ਚੀਜ਼ ਧਿਆਨ 'ਚ ਰੱਖਿਓ ਜੋ, ਜਿਵੇਂ ਐਤਕੀਂ ਸਾਲ ਹੈ, ਐਤਕੀਂ ਧੁੱਪਾਂ ਨਿਕਲੀਆਂ ਹੋਈਆਂ, ਜਿਹੜੇ ਸਾਲ ਧੁੱਪਾਂ ਨਿਕਲਦੀਆਂ ਉਸ ਸਾਲ ਦਵਾਈ ਜ਼ਿਆਦਾ ਅਸਰ ਕਰਦੀ ਹੈ, ਤੇ ਜੇ ਦਵਾਈ ਜ਼ਿਆਦਾ ਅਸਰ ਕਰਦੀ ਹੈ ਸਾਨੂੰ ਇਹ ਵੀ ਦਿੱਕਤ ਦਾ ਸਾਹਮਣਾ ਕਰਨਾ ਪੈ ਜਾਂਦਾ, ਕਈ ਵਾਰੀ ਸਾਡੀ ਕਣਕ ਵੀ ਮੱਚ ਜਾਂਦੀ ਹੈ। ਤਾਂ ਇਹ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਸਾਲ ਧੁੱਪ ਨਿਕਲੀ ਹੋਈ ਹੈ ਉਸ ਸਾਲ ਧਿਆਨ ਦੇ ਨਾਲ ਸਪਰੇਅ ਕਰਨਾ। ਸਭ ਤੋਂ ਮਹੱਤਵਪੂਰਨ ਸਪਰੇਅ ਕਰਨ ਦਾ ਢੰਗ, ਪਾਣੀ ਕਿਹੜਾ ਵਰਤ ਰਹੇ ਹੋ, ਕਿਵੇਂ ਉਸ ਨੂੰ ਸਪਰੇਅ ਕਰ ਰਹੇ ਹੋ, ਇਹ ਸਭ ਤੋਂ ਵੱਧ ਮਹੱਤਵਪੂਰਨ ਹੁੰਦਾ, ਇਹ 'ਚੋਂ ਧਿਆਨ ਰੱਖੋ। ਜੇ ਤੁਸੀਂ 1.5 ਫੁੱਟ ਦੀ ਉਚਾਈ ਤੇ ਨੋਜ਼ਲ ਦੀ ਸਪਰੇਅ ਕਰਦੇ ਹੋ ਤਾਂ ਵਧੀਆ ਹੈ, ਤੇ ਨੋਜ਼ਲ ਨੂੰ ਕੱਟ ਜਾਂ ਟੱਕ ਵਾਲੀ ਨੋਜ਼ਲ ਨੂੰ ਹਿਲਾਉਣਾ ਨਹੀਂ ਹੈਗਾ, ਸਿੱਧੀ ਰੱਖ ਕੇ ਚੱਲਣਾ ਹੈ। ਇੱਕ ਮੇਰਾ ਨਿੱਜੀ ਤਜਰਬਾ ਹੈ, ਜੇਕਰ ਅਸੀਂ ਨਦੀਨਨਾਸ਼ਕ ਸਪਰੇਅ ਕਰਤੀ, ਮੰਨ ਲਓ ਕਿ ਆਹ ਹੁਣ ਆਪਣਾ ਖੇਤ ਕੋਰ ਖੜ੍ਹਾ ਹੈ, ਆਪਾਂ ਇਸ ਖੇਤ ਦੇ ਉੱਤੇ ਪਾਣੀ ਲਾਉਣ ਤੋਂ 3 ਦਿਨ ਪਹਿਲਾਂ ਨਦੀਨਨਾਸ਼ਕ ਸਪਰੇਅ ਕਰਤੀ, ਇਸ ਤੋਂ ਬਾਅਦ 'ਚ ਆਪਾਂ ਪਾਣੀ ਭਾਰਾ ਲਾਤਾ, ਪਾਣੀ ਭਾਰਾ ਲਾਤਾ ਤੇ ਨਦੀਨਨਾਸ਼ਕ ਦਵਾਈ ਪੂਰਾ ਕੰਮ ਨਹੀਂ ਕਰੇਗੀ। ਮੰਨ ਲਓ ਕਿ ਉਹ ਸਾਹਮਣੇ ਵਾਲਾ ਖੇਤ ਆਪਣਾ ਪਾਣੀ ਲੱਗਿਆ ਹੋਇਆ, ਉਹਦੇ 'ਤੇ ਆਪਾਂ ਸਪਰੇਅ ਨਹੀਂ ਕੀਤੀ, ਤੇ ਉਹਦੇ 'ਤੇ ਆਪਾਂ ਹੁਣ ਜਦੋਂ ਉਹ ਵੱਤਰ ਆ ਗਿਆ ਉਦੋਂ ਆਪਾਂ ਸਪਰੇਅ ਕਰਾਂਗੇ। ਤੇ ਹੁਣ ਆਪਾਂ ਸਪਰੇਅ ਕਰਤੀ ਮੰਨ ਲਓ ਵੱਤਰ ਆਏ ਤੇ, ਦੂਸਰਾ ਪਾਣੀ ਵੀ ਆਪਦਾ ਰੋਲ ਅਦਾ ਕਰਦਾ ਹੈ। ਜੇ ਦੂਜਾ ਪਾਣੀ ਤੁਸੀਂ ਬਾਹਲਾ ਲੇਟ ਕਰਤਾ ਤਾਂ ਤੁਹਾਡਾ ਗੁੱਲੀ ਡੰਡਾ ਚੱਲ ਪਊਗਾ, ਜੇ ਦੂਜਾ ਪਾਣੀ ਤੁਸੀਂ ਬਾਹਲਾ ਭਾਰਾ ਲਾਤਾ ਤੇ ਗੁੱਲੀ ਡੰਡਾ ਦੁਬਾਰਾ ਚੱਲ ਪਏਗਾ। ਤਾਂ ਇਹ ਵੀ ਧਿਆਨ ਰੱਖਣਾ ਕਿ ਪਹਿਲਾ ਪਾਣੀ ਹੀ ਨਹੀਂ, ਦੂਜਾ ਪਾਣੀ ਵੀ ਪਤਲਾ ਤੇ ਸਹੀ ਟਾਈਮ ਤੇ ਲੱਗਣਾ ਚਾਹੀਦਾ ਜੇਕਰ ਅਸੀਂ ਗੁੱਲੀ ਡੰਡੇ ਨੂੰ ਮਾਰਨਾ ਤਾਂ। ਇੱਕ ਸਭ ਤੋਂ ਮਹੱਤਵਪੂਰਨ ਜਿਹੜੀ ਗੱਲ ਹੈ ਉਹ ਇਹ ਹੈਗੀ ਹੈ ਕਿ ਨਦੀਨ ਤੁਹਾਡਾ ਜੇਕਰ ਦੁਬਾਰਾ ਚੱਲ ਪੈਂਦਾ ਹੈ ਤਾਂ ਉਸ ਨੂੰ ਖੇਤ ਦੇ ਵਿੱਚੋਂ ਕੱਢਣ ਦੀ ਕੋਸ਼ਿਸ਼ ਕਰੋ। ਜੇਕਰ ਤੁਸੀਂ ਦਵਾਈਆਂ ਅਸੀਂ ਕਰ ਲਈਆਂ, 2 ਵਾਰੀ ਕਰ ਲਈ, 4 ਵਾਰੀ ਕਰ ਲਈ, ਕਿਸੇ ਨਦੀਨ ਨਹੀਂ ਮਰਿਆ, ਅਖੀਰ 'ਤੇ ਜਾ ਕੇ ਫਿਰ ਵੀ ਉਹ ਬੀ ਲੈ ਗਿਆ, ਤਾਂ ਬੀ ਬਣਨ ਤੋਂ ਪਹਿਲਾਂ ਪਹਿਲਾਂ ਉਹਨੂੰ ਵੱਢਣਾ ਜ਼ਰੂਰੀ ਹੈ, ਨਹੀਂ ਤਾਂ ਬੀ ਅਗਲੇ ਸਾਲਾਂ ਵਾਸਤੇ ਉਹ ਤਿਆਰ ਹੋ ਜਾਂਦਾ ਹੈ। ਤਾਂ ਇਹਨਾਂ ਗੱਲਾਂ ਦਾ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਰੱਖਾਂਗੇ ਤਾਂ ਕਿ ਜਿਹੜਾ ਸਾਡੀ ਇੱਕ ਅਸੀਂ ਕੋਈ ਵੀ ਸਪਰੇਅ ਵਰਤੀਏ ਤਾਂ ਸਾਡਾ ਗੁੱਲੀ ਡੰਡਾ ਚੰਗੇ ਤਰੀਕੇ ਨਾਲ ਮਰ ਜਾਵੇ। ਉਮੀਦ ਹੈ ਜਾਣਕਾਰੀ ਲਾਹੇਵੰਦ ਸਾਬਤ ਹੋਵੇਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।